ਤਾਂ ਹੁਣ ਭਾਰਤ ਦੇ ਅਸਮਾਨ ਦੇ ਵਿੱਚ ਤੁਸੀਂ ਉੱਡਦੀਆਂ ਹੋਈਆਂ ਟੈਕਸੀਆਂ ਵੀ ਦੇਖੋਗੇ। ਜੀ ਹਾਂ, ਦੱਸ ਦਈਏ ਕਿ ਤੁਸੀਂ ਉੱਡਦੇ ਹੋਏ ਹਵਾਈ ਜਹਾਜ਼ ਤਾਂ ਜ਼ਰੂਰ ਦੇਖੇ ਹੋਣਗੇ, ਲੇਕਿਨ ਹੁਣ ਤੁਸੀਂ ਟੈਕਸੀਆਂ ਨੂੰ ਵੀ ਹਵਾ ਦੇ ਵਿੱਚ ਉੱਡਦਾ ਹੋਇਆ ਦੇਖ ਸਕੋਗੇ। ਦਿੱਲੀ ਤੋਂ ਚੰਡੀਗੜ੍ਹ ਦਾ ਸਫ਼ਰ ਹੈ ਘੰਟਿਆਂ ਦੇ ਵਿੱਚ ਪੂਰਾ ਹੁੰਦਾ ਸੀ, ਹੁਣ ਇਹ ਸਫ਼ਰ ਵੀ ਮਿੰਟਾਂ ਦੇ ਵਿੱਚ ਜਿਹੜਾ ਪੂਰਾ ਹੋਵੇਗਾ। ਇਸੇ ਤਰ੍ਹਾਂ ਹੀ ਵੱਡੇ ਸ਼ਹਿਰਾਂ ਤੋਂ ਜਿਹੜਾ ਕਿ ਸਫ਼ਰ ਕਰਨਾ ਹੁੰਦਾ ਸੀ ਜੇਕਰ ਲੋਕਾਂ ਨੇ, ਤਾਂ ਉਹਨਾਂ ਨੂੰ ਜਿਹੜੀ ਜਹਾਜ਼ ਦੀ ਬੁਕਿੰਗ ਕਰਵਾਉਣੀ ਪੈਂਦੀ ਸੀ, ਟਿਕਟ ਦੀ ਬੁਕਿੰਗ ਕਰਵਾਉਣੀ ਪੈਂਦੀ ਸੀ, ਲੇਕਿਨ ਉਹ ਟਿਕਟ ਜਿਹੜੀ ਮਹਿੰਗੀ ਮਿਲਦੀ ਹੈ, ਜਿਸ ਕਾਰਨ ਲੋਕ ਜਿਹੜੇ ਇਸ ਸਫ਼ਰ ਨਹੀਂ ਕਰ ਸਕਦੇ ਸੀ। ਲੇਕਿਨ ਹੁਣ ਜਿਹੜਾ ਕਿ ਹਵਾਈ taxi ਦੀ ਸ਼ੁਰੂਆਤ ਕੀਤੀ ਜਾ ਰਹੀ ਹੈ। ਲਾਂਚ ਜਿਹੜੀ ਚੇਨਈ ਦੀ ਇੱਕ ਕੰਪਨੀ ਦੇ ਵੱਲੋਂ ਇਹ taxi ਕੀਤੀ ਗਈ ਹੈ ਔਰ ਜਲਦੀ ਹੀ ਪੂਰੇ ਭਾਰਤ ਦੇ ਵਿੱਚ ਇਸ ਨੂੰ ਸ਼ੁਰੂ ਕਰ ਦਿੱਤਾ ਜਾਵੇਗਾ। ਦੱਸਿਆ ਜਾ ਰਿਹਾ ਹੈ ਕਿ ਜੋ ਸਫ਼ਰ ਘੰਟਿਆਂ ਦੇ ਵਿੱਚ ਪੂਰਾ ਹੁੰਦਾ ਹੈ, ਉਸ ਨੂੰ ਹੁਣ ਹਵਾਈ ਸਫ਼ਰ ਦੇ ਜ਼ਰੀਏ ਮਿੰਟਾਂ ਦੇ ਵਿੱਚ ਪੂਰਾ ਕੀਤਾ ਜਾ ਸਕੇਗਾ। ਜੇਕਰ ਗੱਲ ਕਰੀਏ ਚੰਡੀਗੜ੍ਹ ਤੋਂ ਦਿੱਲੀ ਦਾ ਸਫ਼ਰ ਘੰਟਿਆਂ ਦੇ ਵਿੱਚ ਪੂਰਾ ਹੁੰਦਾ ਸੀ, ਉਹ ਵੀ ਹੁਣ ਮਿੰਟਾਂ ਦੇ ਵਿੱਚ ਜਿਹੜੀ ਦੂਰੀ ਤੈਅ ਕੀਤੀ ਜਾਵੇਗੀ। ਤਾਂ ਹੌਲੀ-ਹੌਲੀ ਪੂਰੇ ਜਿਹੜਾ ਕਿ ਦੇਸ਼ ਦੇ ਵਿੱਚ ਇਸ ਨੂੰ ਲਾਗੂ ਕਰ ਦਿੱਤਾ ਜਾਵੇਗਾ, ਇਸ ਦੀ ਜਿਹੜੀ ਸ਼ੁਰੂਆਤ ਹੈ ਉਹ ਹੋ ਜਾਵੇਗੀ। ਦੱਸ ਦਈਏ ਕਿ ਹੁਣ ਹਵਾ ਦੇ ਵਿੱਚ ਤੁਸੀਂ ਜਹਾਜ਼ਾਂ ਦੇ ਨਾਲ ਟੈਕਸੀਆਂ ਨੂੰ ਵੀ ਉੱਡਦੇ ਹੋਏ ਦੇਖੋਗੇ। ਤਾਂ ਦੇਸ਼ ਦੇ ਵਿੱਚ ਜਲਦੀ ਹੀ ਫਲਾਈਂਗ taxi ਲਾਗੂ ਹੋਣ ਜਾ ਰਹੀ ਹੈ। ਦਰਅਸਲ ਚੇਨਈ ਆਧਾਰਿਤ ਸਟਾਰਟਅਪ ਈਪਲੇਨ ਜੂਨ ਦੇ ਵਿੱਚ ਆਪਣਾ ਪਹਿਲਾ ਫਲਾਈਂਗ taxi ਪ੍ਰੋਟੋਟਾਈਪ ਲਾਂਚ ਕਰਨ ਦੇ ਲਈ ਤਿਆਰ ਹੈ। ਕੰਪਨੀ ਦੇ ਸੀਈਓ ਸਤਿਆ ਨਾਰਾਇਣ ਚੱਕਰਵਰਤੀ ਨੇ ਇਹ ਜਾਣਕਾਰੀ ਸਾਂਝੀ ਕੀਤੀ ਹੈ। ਰਾਈਜ਼ਿੰਗ ਇੰਡੀਆ ਸੰਮੇਲਨ ਦੌਰਾਨ ਡੀਪ ਟੈਕ ਅਤੇ ਆਰਟੀਫਿਸ਼ੀਅਲ ਇੰਟੈਲੀਜੈਂਸ ਤੇ ਇੱਕ ਪੈਨਲ ਚਰਚਾ ਦੇ ਵਿੱਚ ਹਿੱਸਾ ਲੈਂਦੇ ਹੋਏ ਚੱਕਰਵਰਤੀ ਨੇ ਕਿਹਾ, ਸਾਨੂੰ ਉਮੀਦ ਹੈ ਕਿ ਜੂਨ ਤੱਕ ਸਾਡਾ ਪ੍ਰੋਟੋਟਾਈਪ ਹੋ ਜਾਵੇਗਾ। ਅਗਲਾ ਪ੍ਰੋਟੋਟਾਈਪ ਇਸ ਸਾਲ ਦੇ ਅੰਤ ਤੱਕ ਅਤੇ ਤੀਜਾ ਅਗਲੇ ਸਾਲ ਆਵੇਗਾ। ਹਾਲਾਂਕਿ ਇਸ ਸਹੂਲਤ ਨੂੰ ਲੋਕਾਂ ਤੱਕ ਪਹੁੰਚਾਉਣ ਦੇ ਵਿੱਚ 2 ਸਾਲ ਲੱਗ ਸਕਦੇ ਨੇ। ਸਤਿਆਨਾਰਾਇਣ ਚੱਕਰਵਰਤੀ, ਜੋ ਕਿ IIT Madras ਦੇ ਵਿੱਚ ਏਰੋਸਪੇਸ ਇੰਜੀਨੀਅਰਿੰਗ ਦੇ ਪ੍ਰੋਫੈਸਰ ਵੀ ਹਨ, ਉਹਨਾਂ ਨੇ ਕਿਹਾ ਕਿ ਅਸੀਂ ਆਪਣੀ ਤੁਲਨਾ ਚੀਨ ਦੇ ਨਾਲ ਕਰ ਰਹੇ ਹਾਂ। ਚੀਨ ਨੇ ਪਿਛਲੇ 20 ਸਾਲਾਂ ਵਿੱਚ ਬਹੁਤ ਤੇਜ਼ੀ ਦੇ ਨਾਲ ਤਰੱਕੀ ਕੀਤੀ ਹੈ ਅਤੇ ਉਹਨਾਂ ਨੇ ਪੱਛਮ ਨੂੰ ਵੀ ਪਛਾੜ ਦਿੱਤਾ ਹੈ। ਅੱਗੇ ਉਹਨਾਂ ਨੇ ਕਿਹਾ ਕਿ ਸਾਨੂੰ ਡੀਪ ਟੈਕ ਵਰਗਾ ਕੁਝ ਸੋਚਣਾ ਅਤੇ ਕਰਨਾ ਪਵੇਗਾ ਅਤੇ ਇਹ ਭਾਰਤ ਦੇ ਲਈ ਬਹੁਤ ਫਾਇਦੇਮੰਦ ਹੋਵੇਗਾ। ਸਤਿਆਨਾਰਾਇਣ ਚੱਕਰਵਰਤੀ, ਜੋ ਕਿ 6 ਡੀਪ ਟੈਕ ਸਟਾਰਟਅਪਸ ਦੇ ਸਹਿ ਸੰਸਥਾਪਕ ਵੀ ਹਨ, ਆਸ਼ਾਵਾਦੀ ਹਨ ਕਿ ਭਾਰਤ ਇਸ ਦਹਾਕੇ ਦੇ ਅੰਤ ਤੱਕ ਇਸ ਈਕੋਸਿਸਟਮ ਦੇ ਵਿੱਚ ਆਪਣੀ ਪਹਿਚਾਣ ਬਣਾ ਲਵੇਗਾ। ਹੁਣ ਫਲਾਈਂਗ taxi ਕੀ ਹੈ? ਦਰਅਸਲ ਫਲਾਈਂਗ taxi ਇੱਕ ਅਜਿਹੀ taxi ਸੇਵਾ ਹੈ ਜਿਸ ਦੇ ਵਿੱਚ ਕੋਈ ਵੀ ਹਵਾਈ ਰਸਤੇ ਰਾਹੀਂ ਇੱਕ ਥਾਂ ਤੋਂ ਦੂਜੀ ਥਾਂ ਤੱਕ ਪਹੁੰਚ ਸਕਦਾ ਹੈ। ਹਵਾਈ taxi ਆਮ ਤੌਰ ਤੇ ਇਲੈਕਟ੍ਰਿਕ ਜਾਂ ਫਿਰ ਹਾਈਬ੍ਰਿਡ ਇੰਜਨ ਦੁਆਰਾ ਸੰਚਾਲਿਤ ਹੁੰਦੀਆਂ ਨੇ। ਇਹਨਾਂ ਵਿੱਚ ਵਰਟੀਕਲ ਟੇਕ ਆਫ ਅਤੇ ਲੈਂਡਿੰਗ ਸਮਰੱਥਾ ਹੁੰਦੀ ਹੈ। ਇਹ taxi ਸੇਵਾ ਸ਼ੁਰੂ ਦੇ ਵਿੱਚ ਆਵਾਜਾਈ ਨੂੰ ਘਟਾਉਣ ਦਾ ਇੱਕ ਸਮਾਰਟ ਤਰੀਕਾ ਵੀ ਹੈ।
ਤਾਂ ਹੁਣ ਭਾਰਤ ਦੇ ਅਸਮਾਨ ਦੇ ਵਿੱਚ ਤੁਸੀਂ ਉੱਡਦੀਆਂ ਹੋਈਆਂ ਟੈਕਸੀਆਂ ਵੀ ਦੇਖੋਗੇ। ਜੀ ਹਾਂ, ਦੱਸ ਦਈਏ ਕਿ ਤੁਸੀਂ ਉੱਡਦੇ ਹੋਏ ਹਵਾਈ ਜਹਾਜ਼ ਤਾਂ ਜ਼ਰੂਰ ਦੇਖੇ ਹੋਣਗੇ, ਲੇਕਿਨ ਹੁਣ ਤੁਸੀਂ ਟੈਕਸੀਆਂ ਨੂੰ ਵੀ ਹਵਾ ਦੇ ਵਿੱਚ ਉੱਡਦਾ ਹੋਇਆ ਦੇਖ ਸਕੋਗੇ। ਦਿੱਲੀ ਤੋਂ ਚੰਡੀਗੜ੍ਹ ਦਾ ਸਫ਼ਰ ਹੈ ਘੰਟਿਆਂ ਦੇ ਵਿੱਚ ਪੂਰਾ ਹੁੰਦਾ ਸੀ, ਹੁਣ ਇਹ ਸਫ਼ਰ ਵੀ ਮਿੰਟਾਂ ਦੇ ਵਿੱਚ ਜਿਹੜਾ ਪੂਰਾ ਹੋਵੇਗਾ। ਇਸੇ ਤਰ੍ਹਾਂ ਹੀ ਵੱਡੇ ਸ਼ਹਿਰਾਂ ਤੋਂ ਜਿਹੜਾ ਕਿ ਸਫ਼ਰ ਕਰਨਾ ਹੁੰਦਾ ਸੀ ਜੇਕਰ ਲੋਕਾਂ ਨੇ, ਤਾਂ ਉਹਨਾਂ ਨੂੰ ਜਿਹੜੀ ਜਹਾਜ਼ ਦੀ ਬੁਕਿੰਗ ਕਰਵਾਉਣੀ ਪੈਂਦੀ ਸੀ, ਟਿਕਟ ਦੀ ਬੁਕਿੰਗ ਕਰਵਾਉਣੀ ਪੈਂਦੀ ਸੀ, ਲੇਕਿਨ ਉਹ ਟਿਕਟ ਜਿਹੜੀ ਮਹਿੰਗੀ ਮਿਲਦੀ ਹੈ, ਜਿਸ ਕਾਰਨ ਲੋਕ ਜਿਹੜੇ ਇਸ ਸਫ਼ਰ ਨਹੀਂ ਕਰ ਸਕਦੇ ਸੀ। ਲੇਕਿਨ ਹੁਣ ਜਿਹੜਾ ਕਿ ਹਵਾਈ taxi ਦੀ ਸ਼ੁਰੂਆਤ ਕੀਤੀ ਜਾ ਰਹੀ ਹੈ। ਲਾਂਚ ਜਿਹੜੀ ਚੇਨਈ ਦੀ ਇੱਕ ਕੰਪਨੀ ਦੇ ਵੱਲੋਂ ਇਹ taxi ਕੀਤੀ ਗਈ ਹੈ ਔਰ ਜਲਦੀ ਹੀ ਪੂਰੇ ਭਾਰਤ ਦੇ ਵਿੱਚ ਇਸ ਨੂੰ ਸ਼ੁਰੂ ਕਰ ਦਿੱਤਾ ਜਾਵੇਗਾ। ਦੱਸਿਆ ਜਾ ਰਿਹਾ ਹੈ ਕਿ ਜੋ ਸਫ਼ਰ ਘੰਟਿਆਂ ਦੇ ਵਿੱਚ ਪੂਰਾ ਹੁੰਦਾ ਹੈ, ਉਸ ਨੂੰ ਹੁਣ ਹਵਾਈ ਸਫ਼ਰ ਦੇ ਜ਼ਰੀਏ ਮਿੰਟਾਂ ਦੇ ਵਿੱਚ ਪੂਰਾ ਕੀਤਾ ਜਾ ਸਕੇਗਾ। ਜੇਕਰ ਗੱਲ ਕਰੀਏ ਚੰਡੀਗੜ੍ਹ ਤੋਂ ਦਿੱਲੀ ਦਾ ਸਫ਼ਰ ਘੰਟਿਆਂ ਦੇ ਵਿੱਚ ਪੂਰਾ ਹੁੰਦਾ ਸੀ, ਉਹ ਵੀ ਹੁਣ ਮਿੰਟਾਂ ਦੇ ਵਿੱਚ ਜਿਹੜੀ ਦੂਰੀ ਤੈਅ ਕੀਤੀ ਜਾਵੇਗੀ। ਤਾਂ ਹੌਲੀ-ਹੌਲੀ ਪੂਰੇ ਜਿਹੜਾ ਕਿ ਦੇਸ਼ ਦੇ ਵਿੱਚ ਇਸ ਨੂੰ ਲਾਗੂ ਕਰ ਦਿੱਤਾ ਜਾਵੇਗਾ, ਇਸ ਦੀ ਜਿਹੜੀ ਸ਼ੁਰੂਆਤ ਹੈ ਉਹ ਹੋ ਜਾਵੇਗੀ। ਦੱਸ ਦਈਏ ਕਿ ਹੁਣ ਹਵਾ ਦੇ ਵਿੱਚ ਤੁਸੀਂ ਜਹਾਜ਼ਾਂ ਦੇ ਨਾਲ ਟੈਕਸੀਆਂ ਨੂੰ ਵੀ ਉੱਡਦੇ ਹੋਏ ਦੇਖੋਗੇ। ਤਾਂ ਦੇਸ਼ ਦੇ ਵਿੱਚ ਜਲਦੀ ਹੀ ਫਲਾਈਂਗ taxi ਲਾਗੂ ਹੋਣ ਜਾ ਰਹੀ ਹੈ। ਦਰਅਸਲ ਚੇਨਈ ਆਧਾਰਿਤ ਸਟਾਰਟਅਪ ਈਪਲੇਨ ਜੂਨ ਦੇ ਵਿੱਚ ਆਪਣਾ ਪਹਿਲਾ ਫਲਾਈਂਗ taxi ਪ੍ਰੋਟੋਟਾਈਪ ਲਾਂਚ ਕਰਨ ਦੇ ਲਈ ਤਿਆਰ ਹੈ। ਕੰਪਨੀ ਦੇ ਸੀਈਓ ਸਤਿਆਨਾਰਾਇਣ ਚੱਕਰਵਰਤੀ ਨੇ ਇਹ ਜਾਣਕਾਰੀ ਸਾਂਝੀ ਕੀਤੀ ਹੈ। ਰਾਈਜ਼ਿੰਗ ਇੰਡੀਆ ਸੰਮੇਲਨ ਦੌਰਾਨ ਡੀਪ ਟੈਕ ਅਤੇ ਆਰਟੀਫਿਸ਼ੀਅਲ ਇੰਟੈਲੀਜੈਂਸ ਤੇ ਇੱਕ ਪੈਨਲ ਚਰਚਾ ਦੇ ਵਿੱਚ ਹਿੱਸਾ ਲੈਂਦੇ ਹੋਏ ਚੱਕਰਵਰਤੀ ਨੇ ਕਿਹਾ, ਸਾਨੂੰ ਉਮੀਦ ਹੈ ਕਿ ਜੂਨ ਤੱਕ ਸਾਡਾ ਪ੍ਰੋਟੋਟਾਈਪ ਹੋ ਜਾਵੇਗਾ। ਅਗਲਾ ਪ੍ਰੋਟੋਟਾਈਪ ਇਸ ਸਾਲ ਦੇ ਅੰਤ ਤੱਕ ਅਤੇ ਤੀਜਾ ਅਗਲੇ ਸਾਲ ਆਵੇਗਾ। ਹਾਲਾਂਕਿ ਇਸ ਸਹੂਲਤ ਨੂੰ ਲੋਕਾਂ ਤੱਕ ਪਹੁੰਚਾਉਣ ਦੇ ਵਿੱਚ 2 ਸਾਲ ਲੱਗ ਸਕਦੇ ਨੇ। ਸਤਿਆਨਾਰਾਇਣ ਚੱਕਰਵਰਤੀ, ਜੋ ਕਿ IIT Madras ਦੇ ਵਿੱਚ ਏਰੋਸਪੇਸ ਇੰਜੀਨੀਅਰਿੰਗ ਦੇ ਪ੍ਰੋਫੈਸਰ ਵੀ ਹਨ, ਉਹਨਾਂ ਨੇ ਕਿਹਾ ਕਿ ਅਸੀਂ ਆਪਣੀ ਤੁਲਨਾ ਚੀਨ ਦੇ ਨਾਲ ਕਰ ਰਹੇ ਹਾਂ। ਚੀਨ ਨੇ ਪਿਛਲੇ 20 ਸਾਲਾਂ ਵਿੱਚ ਬਹੁਤ ਤੇਜ਼ੀ ਦੇ ਨਾਲ ਤਰੱਕੀ ਕੀਤੀ ਹੈ ਅਤੇ ਉਹਨਾਂ ਨੇ ਪੱਛਮ ਨੂੰ ਵੀ ਪਛਾੜ ਦਿੱਤਾ ਹੈ। ਅੱਗੇ ਉਹਨਾਂ ਨੇ ਕਿਹਾ ਕਿ ਸਾਨੂੰ ਡੀਪ ਟੈਕ ਵਰਗਾ ਕੁਝ ਸੋਚਣਾ ਅਤੇ ਕਰਨਾ ਪਵੇਗਾ ਅਤੇ ਇਹ ਭਾਰਤ ਦੇ ਲਈ ਬਹੁਤ ਫਾਇਦੇਮੰਦ ਹੋਵੇਗਾ। ਸਤਿਆਨਾਰਾਇਣ ਚੱਕਰਵਰਤੀ, ਜੋ ਕਿ 6 ਡੀਪ ਟੈਕ ਸਟਾਰਟਅਪਸ ਦੇ ਸਹਿ ਸੰਸਥਾਪਕ ਵੀ ਹਨ, ਆਸ਼ਾਵਾਦੀ ਹਨ ਕਿ ਭਾਰਤ ਇਸ ਦਹਾਕੇ ਦੇ ਅੰਤ ਤੱਕ ਇਸ ਈਕੋਸਿਸਟਮ ਦੇ ਵਿੱਚ ਆਪਣੀ ਪਹਿਚਾਣ ਬਣਾ ਲਵੇਗਾ। ਹੁਣ ਫਲਾਈਂਗ taxi ਕੀ ਹੈ? ਦਰਅਸਲ ਫਲਾਈਂਗ taxi ਇੱਕ ਅਜਿਹੀ taxi ਸੇਵਾ ਹੈ ਜਿਸ ਦੇ ਵਿੱਚ ਕੋਈ ਵੀ ਹਵਾਈ ਰਸਤੇ ਰਾਹੀਂ ਇੱਕ ਥਾਂ ਤੋਂ ਦੂਜੀ ਥਾਂ ਤੱਕ ਪਹੁੰਚ ਸਕਦਾ ਹੈ। ਹਵਾਈ taxi ਆਮ ਤੌਰ ਤੇ ਇਲੈਕਟ੍ਰਿਕ ਜਾਂ ਫਿਰ ਹਾਈਬ੍ਰਿਡ ਇੰਜਨ ਦੁਆਰਾ ਸੰਚਾਲਿਤ ਹੁੰਦੀਆਂ ਨੇ। ਇਹਨਾਂ ਵਿੱਚ ਵਰਟੀਕਲ ਟੇਕ ਆਫ ਅਤੇ ਲੈਂਡਿੰਗ ਸਮਰੱਥਾ ਹੁੰਦੀ ਹੈ। ਇਹ taxi ਸੇਵਾ ਸ਼ੁਰੂ ਦੇ ਵਿੱਚ ਆਵਾਜਾਈ ਨੂੰ ਘਟਾਉਣ ਦਾ ਇੱਕ ਸਮਾਰਟ ਤਰੀਕਾ ਵੀ ਹੈ।